ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸੰਗਰੂਰ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾਉਂਦੇ ਹਾਂ, ਕਿਉਂਕਿ ਅੱਜ ਖੇਡਾਂ ਵਤਨ ਪੰਜਾਬ ਦੀ ਸੀਜ਼ਨ ਤਿੰਨ ਦਾ ਆਗਾਜ਼ ਹੋਣ ਜਾ ਰਿਹਾ ਹੈ। ਕੁਝ ਹੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਸੀਜ਼ਨ ਤਿੰਨ ਦਾ ਆਗਾਜ਼ ਕਰਨਗੇ। ਸਿੱਧੀਆਂ ਤਸਵੀਰਾਂ ਵਿਖਾਉਂਦੇ ਹਾਂ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ, ਜਿਸ ਢੰਗ ਦੇ ਨਾਲ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਵਿੱਚ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੀਜ਼ਨ ਦੋ ਜਿਹੜੇ ਨੇ ਕਾਫੀ ਸਫਲ ਰਹੇ ਔਰ ਇਸ ਵਾਰ ਦਾ ਜਿਹੜਾ ਸੀਜ਼ਨ ਤਿੰਨ ਹੈ, ਸਰਕਾਰ ਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਦੀਆਂ ਖੇਡਾਂ ਦੇ ਵਿੱਚ ਪੰਜ ਲੱਖ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਹਿੱਸਾ ਲੈਣਗੇ, ਪੰਜ ਲੱਖ ਤੋਂ ਵੱਧ ਖਿਡਾਰੀ ਜਿਹੜੇ ਨੇ ਉਹ ਇਨ ਗੇਮਾਂ ਦੇ ਵਿੱਚ ਹਿੱਸਾ ਲੈਣਗੇ। ਇਸ ਵਾਰ ਸਰਕਾਰ ਨੇ ਜਿਹੜੀ ਇਨਾਮ ਰਾਸ਼ੀ ਹੈ ਉਹ ਵੀ ਨੌਂ ਕਰੋੜ ਦੇ ਆਸ-ਪਾਸ ਦੀ ਰੱਖੀ ਹੈ ਔਰ ਜਿਸ ਢੰਗ ਦੇ ਨਾਲ ਇਸ ਵਾਰ ਦਾ ਜਿਹੜਾ ਸੀਜ਼ਨ ਤਿੰਨ ਹੈ, ਇਸ ਦੇ ਵਿੱਚ ਸੈਂਤੀ ਵੱਖ-ਵੱਖ ਗੇਮਾਂ ਨੂੰ ਸ਼ਾਮਲ ਕੀਤਾ ਗਿਆ ਹੈ। ਅੱਜ ਤੋਂ ਇਸ ਮਹਾਕੁੰਭ ਦਾ ਸ਼ੁਰੂਆਤ ਹੋ ਰਿਹਾ ਹੈ। ਅੱਜ ਤੋਂ ਇਸ ਮਹਾਕੁੰਭ ਦੀ ਜਿਹੜੀ ਸ਼ੁਰੂਆਤ ਦੀ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਜਿਮਨਾਸਟਿਕ ਦੀ ਪਰਫਾਰਮੈਂਸ ਦੇਣ ਲਈ ਇੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਸਿੱਧੀਆਂ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਇਸ ਵਾਰ ਦੇ ਜੇਕਰ ਸੀਜ਼ਨ ਦੀ ਗੱਲ ਕਰੀਏ ਤੇ ਇਸ ਵਾਰ ਦਾ ਜਿਹੜਾ ਬਲਾਕ ਸਤਰੀਆ ਪ੍ਰਤੀਯੋਗਿਤਾਵਾਂ ਹੋਣਗੀਆਂ, ਇੱਕ ਤੋਂ ਲੈ ਕੇ ਦਸ ਸਤੰਬਰ ਤੱਕ ਆ ਪ੍ਰਤੀਯੋਗਿਤਾਵਾਂ ਹੋਣਗੀਆਂ। ਇਸ ਤੋਂ ਇਲਾਵਾ ਜ਼ਿਲ੍ਹਾ ਸਤਰੀਆ ਕੰਪੀਟੀਸ਼ਨਾਂ ਦੀ ਗੱਲ ਕਰੀਏ ਤੇ ਪੰਦਰਾਂ ਤੋਂ ਬਾਈ ਸਤੰਬਰ ਤੱਕ ਰਹਿਣਗੇ। ਇਸ ਤੋਂ ਇਲਾਵਾ ਰਾਜ ਸਤਰੀਆ ਜਿਹੜੀ ਪ੍ਰਤੀਯੋਗਿਤਾ ਨੇ ਗਿਆਰਾਂ ਅਕਤੂਬਰ ਤੋਂ ਨੌਂ ਨਵੰਬਰ ਤੱਕ ਰਹਿਣਗੀਆਂ। ਔਰ ਜਿਸ ਢੰਗ ਦੇ ਨਾਲ ਸੀਜ਼ਨ ਇੱਕ ਰਿਹਾ, ਜਿਸ ਢੰਗ ਦੇ ਨਾਲ ਸੀਜ਼ਨ ਦੋ ਰਿਹਾ, ਪਹਿਲੇ ਸੀਜ਼ਨ ਦੇ ਵਿੱਚ ਤਕਰੀਬਨ ਤਕਰੀਬਨ ਤਿੰਨ ਲੱਖ ਬੱਚਿਆਂ ਨੇ ਭਾਗ ਲਿੱਤਾ ਸੀ, ਜਿਸ ਦੇ ਵਿੱਚੋਂ ਨੌਂ ਹਜ਼ਾਰ ਨੌਂ ਸੌ ਇਕਾਹਠ ਜਿਹੜੇ ਜੇਤੂ ਖਿਡਾਰੀ ਸੀ ਉਹਨਾਂ ਨੂੰ ਸਰਕਾਰ ਦੀ ਤਰਫੋਂ ਛੇ ਪੁਆਇੰਟ ਪਚਾਸੀ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਗਈ। ਦੂਜੀ ਜਿਹੜੀਆਂ ਗੇਮਾਂ ਹੋਈਆਂ, ਯਾਨੀ ਦੂਜਾ ਜਿਹੜਾ ਸੀਜ਼ਨ ਰਿਹਾ, ਉਸ ਦੇ ਵਿੱਚ ਤਕਰੀਬਨ ਚਾਰ ਲੱਖ ਖਿਡਾਰੀਆਂ ਨੇ ਹਿੱਸਾ ਲਿੱਤਾ ਔਰ ਜਿਨ੍ਹਾਂ ਦੇ ਵਿੱਚੋਂ ਸਾਢੇ ਬਾਰਾਂ ਹਜ਼ਾਰ ਜੇਤੂ ਖਿਡਾਰੀ ਸੀ, ਇਹਨਾਂ ਨੂੰ ਅੱਠ ਪੁਆਇੰਟ ਸਤਾਸੀ ਕਰੋੜ ਦੀ ਇਨਾਮ ਰਾਸ਼ੀ ਦਿੱਤੀ ਗਈ। ਔਰ ਅੱਜ ਵੀ ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ, ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ, ਕਿਉਂਕਿ ਸਰਕਾਰ ਦੀ ਕੋਸ਼ਿਸ਼ ਹੈ ਕਿ ਜਿਹੜੀਆਂ ਪੇਂਡੂ ਖੇਡਾਂ ਨੇ, ਪੇਂਡੂ ਜਿਹੜਾ ਕਹਿ ਸਕਦੇ ਹਾਂ ਟੈਲੈਂਟ ਹੈ, ਉਸ ਟੈਲੈਂਟ ਨੂੰ ਬਾਹਰ ਲਿਆਂਦਾ ਜਾਏ ਔਰ ਜ਼ਿਆਦਾ ਤੋਂ ਜ਼ਿਆਦਾ ਯੂਥ ਨੂੰ ਇਨ ਗੇਮਾਂ ਦੇ ਨਾਲ ਜੋੜਿਆ ਜਾਏ। ਤੁਹਾਨੂੰ ਉਹੀ ਤਸਵੀਰ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਮਹਾਕੁੰਭ ਜਿਹੜਾ ਅੱਜ ਸਜਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਵੱਡੇ ਮਹਾਕੁੰਭ ਦੇ ਵਿੱਚ ਬੱਚੇ ਜਿਹੜੇ ਨੇ ਉਹ ਅੱਜ ਹਿੱਸਾ ਲੈਣਗੇ। ਓਪਨਿੰਗ ਸੈਰੇਮਨੀ ਦੀ ਸਿੱਧੀਆਂ ਤਸਵੀਰਾਂ, ਓਪਨਿੰਗ ਸੈਰੇਮਨੀ ਇੱਕ ਵੱਡਾ ਸਮਾਗਮ ਰੱਖਿਆ ਹੋਇਆ ਹੈ, ਇੱਕ ਭਵਯ ਸਮਾਗਮ ਰੱਖਿਆ ਹੋਇਆ ਹੈ, ਜਿਸ ਦੀ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਕ ਵੱਡੇ ਮੈਦਾਨ ਦੇ ਵਿੱਚ ਵੱਡਾ ਆਯੋਜਨ ਔਰ punjab ਦੇ ਮੁੱਖ ਮੰਤਰੀ ਇੱਥੇ ਪਹੁੰਚਣਗੇ, ਉਹਨਾਂ ਦੇ ਨਾਲ ਹੋਰ ਕੈਬਨਿਟ ਮੰਤਰੀ ਜਿਹੜੇ ਨੇ ਇੱਥੇ ਪਹੁੰਚਣਗੇ ਔਰ ਕੁਝ ਹੀ ਦੇਰ ਦੇ ਵਿੱਚ ਇਹ ਸਮਾਗਮ ਜਿਹੜਾ ਉਹ ਸ਼ੁਰੂ ਹੋ ਜਾਏਗਾ। ਇਸ ਵਾਰ ਦਾ ਸਮਾਗਮ ਖਾਸਾ ਅਹਿਮ ਰਹੇਗਾ ਕਿਉਂਕਿ ਸਰਕਾਰ ਨੇ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇਸ ਤੋਂ ਇਲਾਵਾ ਜਿਹੜੇ ਹੋਰ ਖਿਡਾਰੀ ਨੇ, ਉਹਨਾਂ ਨੂੰ ਵੀ ਨਵੇਂ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਸੱਦਿਆ ਹੋਇਆ ਹੈ। ਤੁਹਾਨੂੰ ਉੱਪਰ ਦੀਆਂ ਵੀ ਸਟੇਜਾਂ ਵਿਖਾ ਸਟੇਜ ਦੀ ਵੀ ਤਸਵੀਰਾਂ ਵਿਖਾਉਂਦੇ ਹਾਂ ਕਿਉਂਕਿ ਇੱਥੇ punjab ਦੇ ਜਿਹੜੇ ਮੰਤਰੀ ਨੇ, ਜਿਹੜੇ ਵਿਧਾਇਕ ਨੇ, ਉਹਨਾਂ ਦੇ ਪਹੁੰਚਣ ਦਾ ਸਿਲਸਿਲਾ ਵੀ ਲਗਾਤਾਰ ਜਿਹੜਾ ਉਹ ਸ਼ੁਰੂ ਹੋ ਜਾਏਗਾ। ਕੁਛ ਹੀ ਦੇਰ ਦੇ ਵਿੱਚ ਮੰਤਰੀ ਅਤੇ ਵਿਧਾਇਕ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਣਗੇ ਔਰ ਜਦੋਂ ਮੁੱਖ ਮੰਤਰੀ ਪਹੁੰਚਣਗੇ ਤਾਂ ਉਸ ਤੋਂ ਬਾਅਦ ਆਹ ਸੀਜ਼ਨ ਤਿੰਨ ਜਿਹੜਾ ਇਸ ਦੀ ਸ਼ੁਰੂਆਤ ਹੁੰਦੀ ਹੋਈ ਨਜ਼ਰ ਆਏਗੀ। ਤਕਰੀਬਨ ਤਕਰੀਬਨ ਪੰਜ ਲੱਖ ਤੋਂ ਵੱਧ ਬੱਚਿਆਂ ਨੂੰ ਇਸ ਵਾਰ ਇਨ ਖੇਡਾਂ ਦੇ ਨਾਲ ਜੋੜਨ ਦਾ ਸਰਕਾਰ ਦਾ ਟਾਰਗੇਟ ਹੈ ਔਰ ਉਸੇ ਟਾਰਗੇਟ ਨੂੰ ਲੈ ਕੇ ਅੱਜ ਜਿਸ ਢੰਗ ਦੇ ਨਾਲ ਸੀਜ਼ਨ ਤਿੰਨ ਦੀ ਸ਼ੁਰੂਆਤ ਹੋ ਰਹੀ ਹੈ, ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਸੰਗਰੂਰ ਦੀਆਂ ਤਸਵੀਰਾਂ ਨੇ, ਜਿਮਨਾਸਟਿਕ ਛੋਟੇ ਛੋਟੇ ਬੱਚੇ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਮਨਾਸਟਿਕ ਆਰਟ ਦੀ ਪ੍ਰਸਤੁਤੀ ਹੋ ਰਹੀ ਹੈ। ਇਸ ਤੋਂ ਬਾਅਦ ਹੋਰ ਜਿਹੜੀਆਂ ਰਿਵਾਇਤੀ ਖੇਡਾਂ ਨੇ, ਕਿਉਂਕਿ ਇਸ ਵਾਰ ਸੈਂਤੀ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਇਸ ਸੀਜ਼ਨ ਤਿੰਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਸਰਕਾਰ ਦੀ ਕੋਸ਼ਿਸ਼ ਹੈ ਕਿ ਉਹਨਾਂ ਖੇਡਾਂ ਨੂੰ ਵੀ ਮੁੜ ਤੋਂ ਸੁਰਜੀਤ ਕੀਤਾ ਜਾਏ ਜਿਹੜੀ ਸਾਡੀਆਂ ਰਿਵਾਇਤੀ ਖੇਡਾਂ ਸੀ, ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਨ ਖੇਡਾਂ ਦੇ ਨਾਲ ਜੋੜਿਆ ਜਾਏ, ਕਿਉਂਕਿ ਕੋਸ਼ਿਸ਼ ਆਹੀ ਹੈ ਕਿ ਜਿੰਨਾ ਯੂਥ ਮੈਦਾਨਾਂ ਵੱਲ ਨੂੰ ਆਏਗਾ, ਜਿੰਨਾ ਯੂਥ ਖੇਡਾਂ ਵੱਲ ਨੂੰ ਜੁੜੇਗਾ, ਉਨਾ ਹੀ ਨਸ਼ਿਆਂ ਤੋਂ ਦੂਰ ਰਹੇਗਾ। ਇੱਕ ਵੱਡੇ ਮੈਸੇਜ ਦੇ ਨਾਲ ਸੀਜ਼ਨ ਤਿੰਨ ਦਾ ਆਗਾਜ਼ ਹੋ ਰਿਹਾ। ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਤਰ੍ਹਾਂ ਦਾ ਆਗਾਜ਼ ਹੋ ਰਿਹਾ ਉਸ ਤਰ੍ਹਾਂ ਦਾ ਨਤੀਜੇ ਵੀ ਰਹਿੰਦੇ ਨੇ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਸੰਗਰੂਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।